ਪਹਿਲਵਾਨਾਂ ਦਾ, ਵੱਡੇ ਖਿਡਾਰੀਆਂ ਦਾ ਇਲਾਕਾ ਹੈ। ਸੱਤੀ ਜਰਗੜੀ ਵਾਲਾ ਕਬੱਡੀ ਪਾ ਰਿਹਾ ਹੈ। ਗੋਗੀ ਜਰਗੜੀ ਦੀਆਂ ਗੱਲਾਂ ਰਣਜੀਤ ਸਿੰਘ ਦੀ ਟੰਡਾ ਲਈ ਖੇਡਦਿਆਂ ਹੋਈਆਂ ਇੰਗਲੈਂਡ ਦੇ ਖੇਡ ਗਰਾਊਂਡਾਂ ਦੇ ਵਿੱਚ। ਸ਼ੀਰੇ ਦੀਆਂ ਗੱਲਾਂ, ਨਿੱਕੇ ਦੀਆਂ ਗੱਲਾਂ ਵਰਲਡ ਕੱਪ ਦੇ ਵਿੱਚ ਹੋਈਆਂ ਨੇ। ਲਓ ਪਈ ਹੋਈ ਰੇਡ ਦੇ ਉੱਤੇ DTO ਕਿ ਲਾ ਕੇ ਸੋਹਣਿਆਂ ਨੇ ਨਾਕਾ ਅੱਜ ਪਿਆਰ ਦਾ, ਕੱਟਦਾ ਚਲਾਨ ਦਿਲ ਦਾ। ਉਸਤਾਦ ਜੀ
DTO ਖੇਡ ਕਬੱਡੀ ਦਾ ਅਰਸ਼ ਲਾ ਤਗੜਾ ਜੱਫਾ ਨੰਬਰ ਜੋੜਦਾ ਹੋਇਆ।
ਧਾਵੀ ਦਾ ਰਾਹ ਧਰਾਣੇ ਵਾਲਾ ਗੋਗੋ ਅਗਲੀ ਕਬੱਡੀ ਪਾ ਰਿਹਾ ਹੈ। ਰਾਹ ਧਰਾਣੇ ਵਾਲਾ ਗੋਗੋ।
ਇਹ ਹੈ ਰਾਏ ਧਰਾਣੇ ਵਾਲਾ। ਜਦੋਂ ਪਾਤੜਾਂ ਤੋਂ ਮੂਣਕਾਂ ਨੂੰ ਜਾਂਦੇ ਇਹਦਾ ਪਿੰਡ ਆਉਂਦਾ, ਪਰ ਜਦੋਂ ਕਹਿੰਦੇ ਫਤਿਹਾਬਾਦ ਤੋਂ ਜਾਂਦੇ ਹਰੀਕੇ ਪੱਤਣ ਵਾਲੇ ਪਾਸੇ ਇਹਦਾ ਪਿੰਡ ਆਉਂਦਾ DTO ਦਾ। ਲਾ Chohla Sahib ਵਾਲਾ ਇਹ ਦੁਨੀਆ ਦਾ ਬੰਨਿਆ ਪਰਵੰਨਿਆ ਕਬੱਡੀ ਖਿਡਾਰੀ। ਉਹ ਕਬੱਡੀ ਨਾਲ ਗੂੜਾ ਰਿਸ਼ਤਾ, ਗੀਤਾਂ ਵਿੱਚ ਟੋਪੀ ਵਾਲਾ ਕਿੱਲ ਜੜਦਾ। ਰੱਖੋ ਸਾਂਭ ਕੇ ਸਰੀਰ ਸਾਰੇ ਵੇਲੀਓ ਕਿ ਜਵਾਨੀ ਨਹੀਂ ਉਹ ਲੱਭਦੀ, ਜਵਾਨੀ ਨਹੀਂ ਉਹ ਲੱਭਦੀ। ਆਹ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਐਨ ਥਾਪੀਆਂ ਵੱਜਦੀਆਂ ਹੋਈਆਂ। ਆਓ ਇਹ
ਸਾਹਿਬ ਚਾਟੀਆਂ ਰੌਣਕਾਂ। ਆਹ ਗੱਲ ਬਣ ਗਈ, ਆਹ ਗੱਲ ਬਣ ਗਈ, ਆਹ ਗੱਲ ਬਣ ਗਈ, ਗੱਲ ਬਣ ਗਈ, ਆਹ ਗੱਲ ਬਣ ਗਈ।
DTO
ਟੰਡਾ ਸਾਹਿਬ ਜਿੱਤ ਮਰਜੀ ਕੋਈ ਜਾਵੇ, ਆਪਾਂ ਤਾਂ ਬੰਦੇ 'ਚ ਬੰਦਾ ਵੱਜਦਾ ਵੇਖਣਾ।
ਜਰਗੜੀ ਵਾਲਾ ਸੱਤੀ ਕਬੱਡੀ ਪਾ ਰਿਹਾ ਹੈ। ਸਰਦਾਰ ਸੇਵਾ ਸਿੰਘ ਜੀ ਰਾਣਾ ਸਟਾਰ ਆਟੋ ਬਾਡੀ ਕੁੰਨਰ ਭਰਾ ਪ੍ਰੀਤ ਨਿਊਯਾਰਕ ਗੋਪਾ ਬੈਂਸ ਦੀ ਟੀਮ ਖੇਡ ਰਹੀ ਹੈ। ਜਲਾਲਪੁਰੀਏ ਬਲਵੀਰ ਪਾਲੇ ਦੀ ਟੀਮ ਫਾਈਨਲ ਖੇਡ ਰਹੀ ਹੈ। ਪਈ ਹੋਈ ਰੇਡ ਹੈ, ਜਰਗੜੀ ਵਾਲਾ ਸੱਤੀ ਇਸ ਸਮੇਂ ਕਬੱਡੀ ਪਾ ਰਿਹਾ ਹੈ। ਔਰ DTO
ਆ DTO ਕੁਲਦੀਪ ਰੋਪੜ ਵਾਲਿਆ, ਅੱਜ ਇੱਕ ਨਹੀਂ ਦੋ ਦੋ, ਅੱਜ ਇੱਕ ਨਹੀਂ ਬੁੱਢੇ ਥੇ ਵਾਲਿਆ ਦਿਲ ਜਲੇ
ਦੀ ਯਾਦ ਦੇ ਵਿੱਚ ਬਣੀ ਹੋਈ ਟੀਮ ਹੈ ਕਿ ਪਿੱਪਲ ਦੇ ਪੱਤਿਆਂ ਵੇ ਪੱਤਿਆਂ ਨੇ ਝੜ ਜਾਣਾ, ਰੂਹਾਂ ਤੇ ਰੋਸ਼ਨ ਨੇ ਪਿੰਡਿਆਂ ਨੇ ਸੜ ਜਾਣਾ,
ਪਿੰਡਿਆਂ ਨੇ ਸੜ ਜਾਣਾ। ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਵੱਡੇ ਪੱਧਰ ਤੇ ਸਰਦਾਰ ਰਣਜੀਤ ਸਿੰਘ ਜੀ ਟੰਡਾ ਸਾਹਿਬ ਤੁਹਾਡੀ ਤਰਫੋਂ ਆ ਵੱਡਾ ਧੰਨਵਾਦ ਕਰਦੇ ਆ। ਇਧਰ DTO ਨੇ ਚੱਕ ਲਈ ਚਲਾਨ ਬੁੱਕ ਮਿੱਤਰੋ, ਦੁਨੀਆ ਦੇ ਮੈਦਾਨਾਂ ਵਿੱਚ ਦੀ ਵੱਖਰੀ ਜੀ ਠੁੱਕ ਮਿੱਤਰੋ।
ਚੱਕ ਲਈ ਕਹਿੰਦੇ ਚਲਾਨ ਬੁੱਕ
ਦੇ ਵਿੱਚ ਉਧਰ ਸੁਖਬੀਰ ਵੱਡਾ ਭਰਾ ਕਹਿੰਦਾ ਜਿਹੜਾ ਸੀਗਾ ਉਹ ਸਰਹਾਲਾ ਰਣਵਾ ਦੀ ਟੀਮ ਦਾ, ਉਹ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣਵਾ ਦਾ ਕਬੱਡੀ ਦਾ ਜਿਹੜਾ ਮੈਚ ਨੰਬਰ ਹੈ। ਆਓ ਸਾਹਮਣੇ DTO ਫੇਰ ਲੱਗ ਗਿਆ।
DTO
DTO ਦੀ DTO, ਹਾਏ DTO, ਹਾਏ DTO.
ਲਾਲੀ ਬੇਗਮਪੁਰੀਆ, ਲਾਲੀ ਢੇਸੀ ਜੋ ਸਾਡੇ ਤੋਂ ਦੂਰ ਚਲ ਗਏ ਨੇ, ਹਰ ਹਰਫਨ ਮੌਲਾ ਸਨ ਉਹ ਖੇਡ ਕਬੱਡੀ ਦੇ। ਬੜੀ ਘਾਟ ਰੜਕੂਗੀ ਮੈਦਾਨਾਂ ਦੇ ਵਿੱਚ। ਅੱਜ ਗੱਲ ਚੱਲੀ ਜਦੋਂ ਪਹਿਲੇ ਮੈਚ ਵਿੱਚ ਥੋੜੀ ਜਿਹੀ ਬ੍ਰੇਕ ਆਈ ਕਿਸੇ ਕਾਰਨ, ਤੇ ਕਹਿੰਦੇ ਹੁੰਦਾ ਨਾ ਹੁਣ ਇੱਥੇ ਲਾਲੀ ਢੇਸੀ, ਤੇ ਫਿਰ ਜਾ ਕੇ ਫਟਾਫਟ ਜਿਹੜਾ ਉਹ ਮਸਲੇ ਨੂੰ ਸੁਲਝਾਉਂਦਾ ਕਿ ਉਹ ਥਿੰਦ ਪ੍ਰਧਾਨ ਖੜੇ ਸਾਰੇ ਮੈਂਬਰ ਅਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ
ਦਿੰਦਾ, ਜਿਵੇਂ ਉਸਤਾਦੀਆਂ ਦੇ ਦੱਸਿਆ ਪਰ ਅੱਜ ਕਹਿੰਦੇ ਅਰਸ਼ ਦੇ ਜੱਫਿਆਂ ਨੂੰ ਦੁਨੀਆ ਉਡੀਕਦੀ ਹੈ। ਕਦੋਂ ਸਨੀ ਕਮਾਲ ਕਰੂ, ਕਦੋਂ ਕਹਿੰਦੇ ਬਾਜੂ ਭਲਵਾਨ ਦੀ ਗੱਲ ਹੋਊਗੀ, ਆਹ ਮੈਦਾਨ ਦੇ ਵਿੱਚ ਪਤਾ ਲੱਗ ਜਾਣਾ। ਸੁਖਵੀਰ ਸਿੰਘ, ਆਹ ਕਬੱਡੀ ਪਈ ਹੋਈ ਹੈ। ਹੇ ਬੱਲੇ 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 ਬੱਲੇ, kabaddi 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 ਦਾ DTO ਓ ਚਲਾਨ ਕੱਟ ਗਿਆ, ਤਾੜੀਆਂ ਬਿਨਾਂ ਕਹਿਣ ਤੋਂ ਵੱਜ ਗਈਆਂ।
ਵਾਹ ਬਈ ਅਲੀ, ਵਾਕਈ DTO ਨੇ ਲਾ।